ਤੇ ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ, ਦੇਖੋ ਕਿੰਨੇ ਨਰਮ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਿਲਕੁਲ ਸਪੰਜੀ ਬਣੇ ਆ ਇਹ। ਤੇ ਹੁਣ ਜੀ ਉੱਪਰੋਂ ਆਪਾਂ ਇਮਲੀ ਤੇ ਗੁੜ ਦੀ ਖੱਟ ਮਿੱਠੀ ਚਟਨੀ ਐਡ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਹੁਤ ਹੀ ਟੇਸਟੀ ਜਿਹੇ ਜਿਹੜੇ ਭੱਲਾ ਚਾਟ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਨਰਮ ਤੇ ਸਪੰਜੀ, ਆਪਾਂ ਬਹੁਤ ਆਸਾਨ ਤਰੀਕੇ ਨਾਲ ਭੱਲੇ ਬਣਾਵਾਂਗੇ ਘਰੇ। ਤੇ ਜਿਹੜੀ ਇਹ ਪਲੇਟ ਆਪਾਂ ਸਰਵ ਕਰਾਂਗੇ ਨਾ ਭੱਲਿਆਂ ਦੀ, ਇੱਕ ਅਲੱਗ ਤਰੀਕੇ ਨਾਲ ਬਣਾਵਾਂਗੇ ਵੀ ਜਿਹਦੇ ਸਾਹਮਣੇ ਬਾਜ਼ਾਰ ਵਾਲੇ ਭੱਲਿਆਂ ਦੀ ਵੀ ਪਲੇਟ ਆ ਜਿਹੜੀ ਤੁਹਾਨੂੰ ਫਿੱਕੀ ਲੱਗੂਗੀ। ਬਹੁਤ ਹੀ ਟੇਸਟੀ ਬਣਨਗੇ ਇਹ। ਤੁਸੀਂ ਇਸ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਚਲੋ ਜੀ, ਫਿਰ ਇਹ ਭੱਲੇ ਬਣਾਉਣੇ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਇੰਨੇ ਨਰਮ ਤੇ ਸਪੰਜੀ ਤਿਆਰ ਕਰਨੇ ਆ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਸਰਵ ਕਰਨਾ ਹੈ। ਸਭ ਤੋਂ ਪਹਿਲਾਂ ਜੀ ਇੱਕ ਖੁੱਲੇ ਬਰਤਨ ਦੇ ਵਿੱਚ ਨਾ ਆਪਾਂ ਇੱਕ ਕੌਲੀ ਵੇਸਣ ਦੀ ਐਡ ਕਰਾਂਗੇ ਤੇ ਵੇਸਣ ਨੂੰ ਨਾ ਚੰਗੇ ਤਰੀਕੇ ਨਾਲ ਛਾਣ ਲਿਓ। ਮੈਂ ਪਹਿਲਾਂ ਹੀ ਜਿਹੜਾ ਡੱਬੇ ਦੇ ਵਿੱਚ ਛਾਣ ਕੇ ਰੱਖਿਆ ਹੋਇਆ ਵੇਸਣ ਨੂੰ। ਹੁਣ ਇਹਦੇ ਵਿੱਚ ਅੱਧੀ ਕੌਲੀ ਆਪਾਂ ਪਾਣੀ ਦੀ ਐਡ ਕਰ ਦਿਆਂਗੇ ਤੇ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰਾਂਗੇ। ਚਾਹੇ ਆਪਾਂ ਦਾਲ ਦੇ ਭੱਲੇ ਬਣਾਉਣੇ ਆ, ਚਾਹੇ ਵੇਸਣ ਦੇ ਭੱਲੇ ਬਣਾਉਣੇ ਆ, ਸਭ ਤੋਂ ਜ਼ਰੂਰੀ ਸਟੈਪ ਇਹੀ ਹੁੰਦਾ ਵੀ ਉਸ ਘੋਲ ਨੂੰ ਜਿਹੜਾ ਆਪਾਂ ਚੰਗੇ ਤਰੀਕੇ ਨਾਲ, ਯਾਨੀ ਕਿ ਉਸ ਬੈਟਰ ਨੂੰ ਜਿਹਦੇ ਆਪਾਂ ਭੱਲੇ ਬਣਾ ਰਹੇ ਹਾਂ, ਉਹਨੂੰ ਚੰਗੇ ਤਰੀਕੇ ਨਾਲ ਫੈਂਟ ਕੇ ਤਿਆਰ ਕਰਨਾ। ਫਿਰ ਭੱਲੇ ਆ ਜਿਹੜੇ ਬਹੁਤ ਵਧੀਆ ਫੁੱਲ ਕੇ ਤਿਆਰ ਹੁੰਦੇ ਆ, ਬਿਲਕੁਲ ਨਰਮ ਬਣਦੇ ਆ ਤੇ ਉਹ ਵਿੱਚੋਂ ਕੱਚੇ ਵੀ ਨਹੀਂ ਰਹਿੰਦੇ। ਸੋ ਸਭ ਤੋਂ ਪਹਿਲਾਂ ਮੈਂ ਇਹਦੀਆਂ ਸਾਰੀਆਂ ਗੰਢਾਂ ਖਤਮ ਕਰ ਦੂੰਗੀ ਜੀ। ਤੇ ਇਸ ਤਰੀਕੇ ਨਾਲ ਜੀ ਵੇਸਣ ਨੂੰ ਆਪਾਂ ਮਿਕਸ ਕਰ ਲਿਆ ਚੰਗੇ ਤਰੀਕੇ ਨਾਲ, ਸਾਰੀਆਂ ਗੰਢਾਂ ਜਿਹੜੀਆਂ ਉਹ ਖਤਮ ਕਰਤੀਆਂ। ਬਿਲਕੁਲ ਸਮੂਥ ਬੇਸਣ ਬਣ ਕੇ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਹਲਕੇ ਹਲਕੇ ਬਬਲਸ ਬਣਨ ਲੱਗ ਗਏ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 3-4 ਚੁਟਕੀਆਂ ਇਹ ਮਿੱਠੇ ਸੋਡੇ ਦੀਆਂ। ਇੱਕ ਕੌਲੀ ਬੇਸਣ ਦੇ ਵਿੱਚ ਇੰਨਾ ਕੁ ਆਪਾਂ ਮਿੱਠਾ ਸੋਡਾ ਐਡ ਕਰਾਂਗੇ, ਜੋ ਕਿ ਬਹੁਤ ਆਸਾਨੀ ਨਾਲ ਆਪਾਂ ਨੂੰ ਮਿਲ ਜਾਂਦਾ ਹੈ। ਤੇ ਇਸ ਤਰੀਕੇ ਨਾਲ ਜੀ ਬੇਸਣ ਬਿਲਕੁਲ ਤਿਆਰ ਹੋ ਗਿਆ, ਬਹੁਤ ਹੀ ਹਲਕਾ ਹੋ ਗਿਆ ਇਹ। ਇਸ ਤਰੀਕੇ ਨਾਲ ਬਿਲਕੁਲ ਫਲਫੀ ਬਣ ਕੇ ਤਿਆਰ ਹੋ ਗਿਆ, ਇਹਦੇ ਵਿੱਚ ਏਅਰ ਭਰ ਗਈ ਹੈ, ਜਿਹਦੀ ਵਜ੍ਹਾ ਕਾਰਨ ਆਪਣੇ ਭੱਲੇ ਆ ਜਿਹੜੇ ਬਹੁਤ ਵਧੀਆ ਸਪੰਜੀ ਤੇ ਬਿਲਕੁਲ ਨਰਮ ਬਣ ਕੇ ਤਿਆਰ ਹੋਣਗੇ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਕੇ ਜਿਹੜਾ ਬਣਾ ਲੈਂਦੇ ਆ। ਇਸ ਤੋਂ ਜ਼ਿਆਦਾ ਗਾੜਾ ਨਾ ਰੱਖਿਓ ਤੁਸੀਂ ਤੇ ਇਸ ਤੋਂ ਪਤਲਾ ਨਾ ਰੱਖਿਓ ਘੋਲ ਨੂੰ। ਹੁਣ ਜੀ ਆਪਾਂ ਭੱਲਿਆਂ ਨੂੰ ਫਰਾਈ ਕਰਾਂਗੇ ਤੇ ਤੇਲ ਮੈਂ ਚੈੱਕ ਕਰ ਲਿਆ ਸੀ, ਇਸ ਤਰੀਕੇ ਦਾ ਗਰਮ ਹੋਣਾ ਚਾਹੀਦਾ। ਤੇ ਹੁਣ ਆਪਾਂ ਇੱਕ ਇੱਕ ਕਰਕੇ ਜਿਹੜਾ ਤੇਲ ਦੇ ਵਿੱਚ ਭੱਲਿਆਂ ਨੂੰ ਇਸ ਤਰ੍ਹਾਂ ਛੱਡ ਦਿਆਂਗੇ, ਜਿੰਨੇ ਜਿੰਨੇ ਸਾਈਜ਼ ਦੇ ਵੀ ਤੁਸੀਂ ਬਣਾਉਣੇ ਹੋਏ। ਤੇ ਇਸ ਤਰੀਕੇ ਨਾਲ ਜੀ ਸਾਰੇ ਭੱਲੇ ਆ ਜਿਹੜੇ ਆਪਾਂ ਤੇਲ ਦੇ ਵਿੱਚ ਛੱਡਤੇ ਆ ਤੇ ਆਪਣੇ ਆਪ ਆਪਾਂ ਇਹਨਾਂ ਨੂੰ ਪੱਕਣ ਦੇਵਾਂਗੇ। ਇਹਨਾਂ ਦੀ ਨਾ ਬੈਟਰ ਦੀ ਵਧੀਆ ਬਣੇ ਦੀ ਇਹੀ ਨਿਸ਼ਾਨੀ ਹੁੰਦੀ ਹੈ ਵੀ ਜਦੋਂ ਆਪਾਂ ਭੱਲਿਆਂ ਨੂੰ ਤੇਲ ਦੇ ਵਿੱਚ ਛੱਡਦੇ ਆ, ਨਾਲ ਦੀ ਨਾਲ ਇਹ ਉੱਪਰ ਤੈਰਨ ਲੱਗ ਜਾਂਦੇ ਆ। ਇਸ ਤਰੀਕੇ ਨਾਲ ਬਹੁਤ ਸਪੰਜੀ ਬਣਨਗੇ। ਤੇ ਜਦੋਂ ਇਸ ਤਰੀਕੇ ਨਾਲ ਜੀ ਇਹ ਫੁੱਲ ਗਏ ਤਾਂ ਆਪਾਂ ਇਹਨਾਂ ਦੀ ਸਾਈਡਾਂ ਨੂੰ ਪਲਟਦੇ ਹੋਏ ਨਾ ਸਾਰੀਆਂ ਸਾਈਡਾਂ ਤੋਂ ਇਹਨਾਂ ਨੂੰ ਗੋਲਡਨ ਬਣਾ ਕੇ ਤਿਆਰ ਕਰ ਲਾਂਗੇ। ਤੇ ਮੀਡੀਅਮ ਜਿਹੀ ਫਲੇਮ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ ਵੀ ਵਿੱਚੋਂ ਇਹ ਵਧੀਆ ਪੱਕ ਕੇ ਤਿਆਰ ਹੋ ਜਾਣ ਤੇ ਵਧੀਆ ਸਪੰਜੀ ਬਣ ਜਾਣ, ਵਿੱਚੋਂ ਕੱਚੇ ਨਾ ਰਹਿਣ। ਕਈ ਵਾਰ ਆਪਾਂ ਭੱਲੇ ਬਣਾਉਣੇ ਆ ਨਾ, ਤਾਂ ਉਹਨਾਂ ਦੇ ਵਿੱਚ ਆ ਜਿਹੜੀਆਂ ਗੰਢਾਂ ਬਣੀਆਂ ਰਹਿ ਜਾਂਦੀਆਂ ਨੇ ਬੈਟਰ ਦੀਆਂ, ਉਹ ਵਿੱਚੋਂ ਕੱਚੇ ਰਹਿ ਜਾਂਦੇ, ਉਹ ਵਧੀਆ ਨਹੀਂ ਲੱਗਦੇ।
ਪਰ ਇਸ ਤਰੀਕੇ ਨਾਲ ਜੇਕਰ ਤੁਸੀਂ ਬਣਾਓਗੇ, ਇਸ ਤਰੀਕੇ ਨਾਲ ਬੈਟਰ ਤਿਆਰ ਕਰੋਗੇ ਤਾਂ ਬਿਲਕੁਲ ਵਿੱਚੋਂ ਕੱਚੇ ਨਹੀਂ ਰਹਿਣੇ ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਤੇ ਇਸ ਤਰੀਕੇ ਨਾਲ ਜੀ ਭੱਲਿਆਂ ਨੂੰ ਵਧੀਆ ਆਪਾਂ ਗੋਲਡਨ ਬਣਾ ਕੇ ਤਿਆਰ ਕਰ ਲਿਆ ਤੇ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲੈਂਦੇ ਆ ਆਪਾਂ। ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਗਏ ਆ। ਤੇ ਇੱਥੇ ਜੀ ਆਪਣੇ ਕੋਲੇ ਸਾਦਾ ਠੰਡਾ ਪਾਣੀ ਹੈ ਤੇ ਇਹਦੇ ਵਿੱਚ ਨਾ ਆਪਾਂ ਨਮਕ ਐਡ ਕਰ ਦਿਆਂਗੇ ਅੱਧਾ ਕੁ ਚਮਚ ਤੇ ਨਮਕ ਨੂੰ ਮਿਕਸ ਕਰ ਦਿਆਂਗੇ। ਤੇ ਹੁਣ ਜਿਹੜੇ ਆਪਾਂ ਇਹ ਭੱਲੇ ਬਣਾਏ ਆ, ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਆ ਜਿਹੜਾ ਭਿਉਂ ਕੇ ਰੱਖ ਦਿਆਂਗੇ। ਘੱਟੋ ਘੱਟ ਤੁਸੀਂ 10 ਮਿੰਟ ਜਾਂ 15 ਮਿੰਟ ਇਹਨਾਂ ਨੂੰ ਇਸ ਤਰੀਕੇ ਨਾਲ ਭਿਉਂ ਕੇ ਰੱਖ ਦਿਓ ਵੀ ਚੰਗੇ ਤਰੀਕੇ ਨਾਲ ਇਹ ਪਾਣੀ ਦੇ ਵਿੱਚ ਭਿੱਜ ਜਾਣ ਤੇ ਇਹਨਾਂ ਨੂੰ ਢੱਕ ਕੇ ਰੱਖ ਦਿਓ ਕਿਸੇ ਵੀ ਪਲੇਟ ਨਾਲ। ਇੱਥੇ ਜੀ ਆਪਾਂ ਇੱਕ ਸਪੈਸ਼ਲ ਦਹੀਂ ਤਿਆਰ ਕਰਾਂਗੇ ਇਹਨਾਂ ਭੱਲਿਆਂ ਲਈ। ਉਹਦੇ ਲਈ ਨਾ ਮੈਂ ਇੱਕ ਬਰਤਨ ਦੇ ਵਿੱਚ ਦਹੀਂ ਐਡ ਕਰ ਲੂੰਗੀ, ਮੇਰੇ ਕੋਲੇ ਘਰ ਦੀ ਬਣੀ ਹੋਈ ਦਹੀਂ ਆ ਇਹ। ਤੇ ਦਹੀਂ ਨੂੰ ਥੋੜਾ ਜਿਹਾ ਫੈਂਟ ਕੇ ਨਾ ਆਪਾਂ ਸਮੂਥ ਬਣਾ ਲਾਂਗੇ, ਬਸ ਇਹਦੇ ਵਿੱਚ ਵੀ ਗੰਢਾਂ ਨਾ ਹੋਣ, ਵਧੀਆ ਇਸ ਤਰੀਕੇ ਨਾਲ ਬਣ ਜੇ। ਸਭ ਤੋਂ ਪਹਿਲਾਂ ਜੀ ਦਹੀਂ ਦੇ ਵਿੱਚ ਆਪਾਂ ਇੱਕ ਚਮਚ ਭਰ ਕੇ ਖੰਡ ਐਡ ਕਰ ਦਿਆਂਗੇ। ਮੈਂ ਦਾਣੇਦਾਰ ਖੰਡ ਵਰਤ ਰਹੀ ਹਾਂ, ਤੁਸੀਂ ਪੀਸੀ ਹੋਈ ਵੀ ਵਰਤ ਸਕਦੇ ਹੋ। ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕਰ ਦਿਆਂਗੇ, ਥੋੜਾ ਜਿਹਾ ਕਾਲਾ ਨਮਕ ਐਡ ਕਰ ਦਿਆਂਗੇ, ਤੁਸੀਂ ਚਿੱਟਾ ਨਮਕ ਵੀ ਵਰਤ ਸਕਦੇ ਹੋ। ਥੋੜਾ ਜਿਹਾ ਚਾਟ ਮਸਾਲਾ ਐਡ ਕਰ ਦਿਆਂਗੇ, ਹਰੀ ਚਟਨੀ ਐਡ ਕਰ ਦਿਆਂਗੇ ਅੱਧਾ ਚਮਚ। ਇਹ ਮੇਰੇ ਕੋਲੇ ਹੈਗੀ ਇਮਲੀ ਵਾਲੀ ਖੱਟ ਮਿੱਠੀ ਚਟਨੀ ਜੋ ਕਿ ਮੈਂ ਘਰੇ ਤਿਆਰ ਕੀਤੀ ਆ, ਇਹ 2 ਚਮਚ ਭਰ ਕੇ ਇਹਦੇ 'ਚ ਐਡ ਕਰਾਂਗੇ। ਇਸ ਤਰੀਕੇ ਨਾਲ ਜੇਕਰ ਤੁਸੀਂ ਦਹੀਂ ਤਿਆਰ ਕਰੋਗੇ ਨਾ, ਬਹੁਤ ਹੀ ਵਧੀਆ ਦਹੀਂ ਬਣ ਕੇ ਤਿਆਰ ਹੋਊਗੀ ਭੱਲਿਆਂ ਦੇ ਲਈ ਤੇ ਬਹੁਤ ਹੀ ਵਧੀਆ ਟੇਸਟ ਦੇ ਭੱਲੇ ਬਣਨਗੇ। ਜ਼ਰੂਰ ਇਸ ਤਰੀਕੇ ਨਾਲ ਤੁਸੀਂ ਟਰਾਈ ਕਰਿਓ। ਕਈ ਵਾਰ ਆਪਾਂ ਮਾਰਕੀਟ ਦੇ ਵਿੱਚੋਂ ਭੱਲੇ ਖਾ ਕੇ ਆਉਂਦੇ ਆ ਤਾਂ ਉਹਨਾਂ ਦਾ ਟੇਸਟ ਇੰਨਾ ਵਧੀਆ ਹੁੰਦਾ ਨਾ, ਜਦੋਂ ਆਪਾਂ ਘਰੇ ਟਰਾਈ ਕਰਦੇ ਹਾਂ ਉਹੋ ਜਿਹੇ ਬਣਦੇ ਹੀ ਨਹੀਂ ਆਪਣੇ ਤੋਂ। ਤੇ ਜੇਕਰ ਇਸ ਦਹੀਂ ਦੇ ਨਾਲ ਤੁਸੀਂ ਭੱਲਿਆਂ ਨੂੰ ਸਰਵ ਕਰੋਗੇ ਨਾ, ਬਹੁਤ ਵਧੀਆ ਟੇਸਟ ਦੇ ਭੱਲੇ ਬਣਨਗੇ। ਲਓ ਜੀ, ਇਹ ਦਹੀਂ ਆਪਣੀ ਬਿਲਕੁਲ ਤਿਆਰ ਹੋ ਗਈ ਹੈ। ਇਸ ਤਰੀਕੇ ਨਾਲ ਜੀ ਬਹੁਤ ਵਧੀਆ ਭੱਲੇ ਆ ਜਿਹੜੇ ਬਣ ਕੇ ਤਿਆਰ ਹੋ ਗਏ ਆ ਦੇਖੋ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਪ੍ਰੈਸ ਕਰਾਂਗੇ ਆਪਾਂ ਹਲਕੇ ਹੱਥਾਂ ਨਾਲ। ਤੇ ਮੈਂ ਤੁਹਾਨੂੰ ਇੱਕ ਤੋੜ ਕੇ ਵੀ ਦਿਖਾਉਣੀ ਆ, ਦੇਖੋ ਕਿੰਨੇ ਨਰਮ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ, ਬਿਲਕੁਲ ਸਪੰਜੀ ਬਣੇ ਆ। ਇਸ ਤਰੀਕੇ ਨਾਲ ਜੀ ਜਿਹੜੀ ਪਲੇਟ ਦੇ ਵਿੱਚ ਆਪਾਂ ਇਹਨਾਂ ਨੂੰ ਸਰਵ ਕਰਨਾ ਨਾ, ਉਸ ਤਰੀਕੇ ਨਾਲ ਆਪਾਂ ਪਲੇਟ ਦੇ ਵਿੱਚ ਆ ਜਿਹੜਾ ਇਹਨਾਂ ਨੂੰ ਰੱਖ ਲਾਂਗੇ। ਮੈਂ ਸਾਰੀ ਫੈਮਿਲੀ ਦੇ ਲਈ ਇਹ ਪਲੇਟ ਤਿਆਰ ਕਰ ਰਹੀ ਹਾਂ, ਇਸ ਕਰਕੇ ਮੈਂ ਵੱਡੀ ਪਲੇਟ 'ਚ ਹੀ ਸਰਵ ਕਰੂੰਗੀ ਜ਼ਿਆਦਾ ਭੱਲੇ। ਤੁਸੀਂ ਕਿਸੇ ਵੀ ਕੌਲੀ ਦੇ ਵਿੱਚ ਜਾਂ ਛੋਟੀ ਪਲੇਟ 'ਚ ਸਰਵ ਕਰ ਲਿਓ। ਜੀ ਪਲੇਟ ਦੇ ਵਿੱਚ ਭੱਲੇ ਆਪਾਂ ਇਸ ਤਰੀਕੇ ਨਾਲ ਰੱਖ ਲਏ ਆ ਤੇ ਇਹ ਆਪਣੇ ਕੋਲੇ ਹੈਗੇ ਚਿੱਟੇ ਚਣੇ ਜਿਨ੍ਹਾਂ ਨੂੰ ਕਿ ਮੈਂ ਉਬਾਲ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਉੱਪਰੋਂ ਇਹ ਐਡ ਕਰ ਦਿਆਂਗੇ। ਤੇ ਹੁਣ ਜੀ ਉੱਪਰੋਂ ਨਾ ਆਪਾਂ ਸਲਾਦ ਐਡ ਕਰ ਦਿਆਂਗੇ। ਤੁਸੀਂ ਆਪਣੀ ਮਨਪਸੰਦ ਦਾ ਸਲਾਦ ਆ ਜਿਹੜਾ ਐਡ ਕਰ ਸਕਦੇ ਹੋ। ਮੇਰੇ ਕੋਲੇ ਬਰੀਕ ਕੱਟੇ ਹੋਏ ਖੀਰੇ ਆ, ਇਹ ਐਡ ਕਰ ਦਿਆਂਗੇ। ਜਿਸ ਤਰੀਕੇ ਨਾਲ ਵੀ ਤੁਸੀਂ ਇਹਨਾਂ ਨੂੰ ਸਰਵ ਕਰਨਾ ਨਾ, ਉਸ ਤਰੀਕੇ ਨਾਲ ਸਰਵ ਕਰ ਸਕਦੇ ਹੋ। ਤੇ ਉੱਪਰੋਂ ਜੀ ਆਪਾਂ ਟਮਾਟਰ ਐਡ ਕਰ ਦਿਆਂਗੇ ਥੋੜੇ ਜਿਹੇ, ਇਸ ਤਰੀਕੇ ਨਾਲ ਬਰੀਕ ਕੱਟ ਲਿਆ ਸੀ ਟਮਾਟਰਾਂ ਨੂੰ।
ਬਰੀਕ ਕੱਟੇ ਹੋਏ ਪਿਆਜ਼ ਐਡ ਕਰ ਦਿਆਂਗੇ। ਪਿਆਜ਼ ਜ਼ਰੂਰ ਐਡ ਕਰਿਓ ਤੁਸੀਂ, ਕਿਉਂਕਿ ਇਹਦੇ ਤੋਂ ਬਿਨਾਂ ਭੱਲੇ ਬਿਲਕੁਲ ਟੇਸਟੀ ਨਹੀਂ ਲੱਗਦੇ। ਨਾਲੇ ਚਾਟ ਦੇ ਵਿੱਚ ਨਾ ਪਿਆਜ਼ ਆ ਜਿਹੜੇ ਐਡ ਕੀਤੇ ਹੀ ਜਾਂਦੇ ਆ, ਕਿਸੇ ਵੀ ਟਾਈਪ ਦੀ ਆਪਾਂ ਚਾਟ ਬਣਾਉਣੇ ਆ। ਤੇ ਉੱਪਰੋਂ ਜੀ ਆਪਾਂ ਇਸ ਤਰੀਕੇ ਦੇ ਜਿਹੜੇ ਫਲੇਵਰ ਵਾਲੀ ਬਣਾਈ ਸੀ ਨਾ ਦਹੀਂ, ਇਹ ਐਡ ਕਰ ਦਿਆਂਗੇ ਇਸ ਤਰ੍ਹਾਂ। ਤੇ ਉੱਪਰੋਂ ਜੀ ਦੋ ਤਿੰਨ ਭੱਲੇ ਆਪਾਂ ਫੇਰ ਰੱਖ ਦਿਆਂਗੇ, ਇਸ ਤਰੀਕੇ ਨਾਲ ਲੇਅਰ ਬਣਾ ਦਿਆਂਗੇ ਵਧੀਆ। ਤੇ ਥੋੜੇ ਜਿਹੇ ਨਾ ਆਪਾਂ ਇਸ ਤਰੀਕੇ ਨਾਲ ਚਣੇ ਐਡ ਕਰ ਦਿਆਂਗੇ ਹੋਰ। ਤੇ ਹੁਣ ਜੀ ਉੱਪਰੋਂ ਆਪਾਂ ਗ੍ਰੀਨ ਰਾਇਤਾ ਐਡ ਕਰ ਦਿਆਂਗੇ। ਦਹੀਂ ਦੇ ਵਿੱਚ ਨਾ ਮੈਂ ਹਰੀ ਚਟਨੀ ਮਿਕਸ ਕਰ ਲਈ ਸੀਗੀ ਇਸ ਤਰੀਕੇ ਨਾਲ। ਤੇ ਹੁਣ ਜੀ ਉੱਪਰੋਂ ਆਪਾਂ ਇਮਲੀ ਤੇ ਗੁੜ ਦੀ ਖੱਟ ਮਿੱਠੀ ਚਟਨੀ ਐਡ ਕਰ ਦਿਆਂਗੇ। ਬਿਲਕੁਲ ਥੋੜਾ ਜਿਹਾ ਚਾਟ ਮਸਾਲਾ ਛਿੜਕ ਦਿਆਂਗੇ। ਥੋੜਾ ਜਿਹਾ ਸਲਾਦ ਹੋਰ ਐਡ ਕਰ ਦਿਆਂਗੇ। ਤੇ ਥੋੜੀ ਜਿਹੀ ਦਹੀਂ ਜੀ ਆਪਾਂ ਹੋਰ ਐਡ ਕਰ ਦਿਆਂਗੇ ਇਸ ਤਰੀਕੇ ਨਾਲ। ਥੋੜੀ ਜਿਹੀ ਚਟਨੀ, ਥੋੜਾ ਜਿਹਾ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਉੱਪਰੋਂ ਜੀ ਆਪਾਂ ਥੋੜੀ ਜਿਹੀ ਪਾਪੜੀ ਐਡ ਕਰ ਦਿਆਂਗੇ। ਤੇ ਲਓ ਜੀ, ਇਹ ਆਪਣੀ ਭੱਲਿਆਂ ਦੀ ਪਲੇਟ ਬਿਲਕੁਲ ਸਾਰੀ ਫੈਮਿਲੀ ਦੇ ਲਈ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਚਾਹੋ ਤਾਂ ਉੱਪਰੋਂ ਥੋੜੀ ਜਿਹੀ ਇਮਲੀ ਦੀ ਚਟਨੀ ਹੈ ਜਿਹੜੀ ਹੋਰ ਐਡ ਕਰ ਲਿਓ ਇਸ ਤਰੀਕੇ ਨਾਲ। ਬਿਲਕੁਲ ਜਿਹੜੇ ਖਾਣ ਦੇ ਲਈ ਤਿਆਰ ਹੈ। ਇਸ ਤਰੀਕੇ ਨਾਲ ਜਦੋਂ ਬਣਾਓਗੇ ਨਾ ਤਾਂ ਬਾਰ-ਬਾਰ ਇਸ ਤਰੀਕੇ ਨਾਲ ਹੀ ਬਣਾਓਗੇ, ਕਿਉਂਕਿ ਬਣਦੇ ਬਹੁਤ ਟੇਸਟੀ ਆ ਇਹ ਭੱਲੇ।
ਤੇ ਇਸ ਤਰੀਕੇ ਨਾਲ ਜੀ ਭੱਲੇ ਦੇਖੋ ਤੁਸੀਂ ਕਿੰਨੇ ਨਰਮ ਤੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਬਹੁਤ ਹੀ ਵਧੀਆ ਦੇਖੋ ਤੇ ਬਹੁਤ ਟੇਸਟੀ ਲੱਗਦੇ ਇਸ ਤਰੀਕੇ ਨਾਲ ਬਣੇ ਹੋਏ ਭੱਲੇ।
ਤੇ ਇਸ ਤਰੀਕੇ ਨਾਲ ਜੀ ਭੱਲੇ ਆ ਜਿਹੜੇ ਬਹੁਤ ਹੀ ਵਧੀਆ ਨਰਮ ਤੇ ਸਪੰਜੀ ਬਣ ਕੇ ਤਿਆਰ ਹੋ ਗਏ ਆ। ਬਹੁਤ ਹੀ ਟੇਸਟੀ ਹੈ ਜਿਹੜੀ ਇਹ ਭੱਲਿਆਂ ਦੀ ਪਲੇਟ ਬਣ ਜੂਗੀ ਇਸ ਤਰੀਕੇ ਨਾਲ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ ਜੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ ਅੱਗੇ, ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।